ਦੀਆਂ ਸੰਗਤ ਦੇ ਸਾਹਮਣੇ ਤੇ ਕਈ ਬਜ਼ੁਰਗ ਉੱਠਦੇ ਨੇ, ਸੰਗਤ ਵਿੱਚੋਂ ਉੱਠ ਕੇ ਬਾਅਦ ਵਿੱਚ ਸਵਾਲ ਕਰਨਗੇ, ਪੁੱਛਣਗੇ, ਉਹਨਾਂ ਨੂੰ ਦੱਸਾਂਗੇ। ਉਹ ਕਹਿੰਦੇ ਤੂੰ ਤਾਂ ਜਵਾਨ ਹੈ, ਤੇਰੀ ਉਮਰ ਹੀ ਕੀ ਹੈ, ਸਾਡੀ ਦਾੜ੍ਹੀ ਐਵੇਂ ਚਿੱਟੀ ਨਹੀਂ ਹੋ ਗਈ, ਸਾਨੂੰ ਪਤਾ ਹੈ। ਪੱਗਾਂ ਵਾਲਿਓ ਸਤਿਕਾਰ ਹੈ, ਪਰ ਦਾੜ੍ਹੀ ਚਿੱਟੀ ਦਾ ਇਹ ਮਤਲਬ ਨਹੀਂ ਹੈ ਕਿ ਤੁਸੀਂ ਅਕਲ ਦਾ ਲਾਇਸੈਂਸ ਲੈ ਕੇ ਘੁੰਮ ਰਹੇ ਹੋ। ਇੱਥੇ ਤੇ ਗੁਰੂ ਅਮਰਦਾਸ ਮਹਾਰਾਜ 62 ਸਾਲ ਦੀ ਉਮਰ ਹੈ, ਫਿਰ ਵੀ ਗੁਰੂ ਅੰਗਦ ਸਾਹਿਬ ਦੀ ਸ਼ਰਨ ਦੇ ਵਿੱਚ ਆਉਂਦੇ ਨੇ। ਗੁਰੂ ਅੰਗਦ ਸਾਹਿਬ ਜੰਗ ਸਨ, ਨੌਜਵਾਨ ਸੀ, ਆ ਕੇ ਸਿਰ ਝੁਕਾ ਦਿੱਤਾ, ਮਾਲਕ ਜੀ 62 ਸਾਲ ਦੀ ਉਮਰ ਹੋ ਗਈ ਹੈ, ਅੱਜ ਤੱਕ ਗਲਤੀ ਕੰਮ ਕਰਦੇ ਆਏ ਹਾਂ, ਅੱਜ ਤੱਕ ਰੱਬ ਦੇ ਗਿਆਨ ਦਾ ਹੀ ਨਹੀਂ ਪਤਾ, ਦਾੜ੍ਹੀ ਚਿੱਟੀ ਹੈ, ਪੋਤੇ ਪੋਤੀਆਂ ਵਾਲੇ, ਦੋਹਤੇ ਦੋਹਤਰੀਆਂ ਵਾਲੇ ਹੋ ਗਏ ਨੇ, ਮਾਲਕ ਜੀ ਤੁਹਾਡੀ ਸ਼ਰਨ ਚ ਆ ਗਏ ਹਾਂ, ਦੱਸ ਦਿਓ। ਭਾਗਾਂ ਵਾਲਿਓ, ਜਦੋਂ ਦਾੜ੍ਹੀ ਚਿੱਟੀ ਹੁੰਦਿਆਂ ਹੋਇਆਂ ਵੀ ਗਿਆਨ ਆਪਣੇ ਤੋਂ ਛੋਟੇ ਤੋਂ ਲੈਣਾ ਸ਼ੁਰੂ ਕਰ ਦਿੱਤਾ, ਇਹ ਮੰਨ ਲਿਆ ਕਿ ਮੈਨੂੰ ਕੋਈ ਆਉਂਦਾ ਨਹੀਂ। ਅੱਜ ਘਾਟ ਕਿੱਥੇ ਹੈ? ਸਭ ਤੋਂ ਵੱਡੀ ਗੱਲ, ਅੱਜ ਘਾਟ ਹਰ ਬੰਦਾ ਆਪਣੇ ਆਪ ਨੂੰ ਸਿਆਣਾ ਸਮਝਦਾ। ਮੈਂ ਤੁਹਾਡੇ ਸਾਹਮਣੇ ਵਿਚਾਰ ਕਰ ਰਿਹਾ, ਜ਼ਰੂਰੀ ਨਹੀਂ ਹੈ ਕਿ ਜਿਹੜੀ ਮੈਂ ਗੱਲ ਕਹਿ ਦਿੱਤੀ 100% ਸਹੀ ਹੈ, ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਤੁਹਾਡੇ ਤੱਕ ਪਹੁੰਚਾ ਰਿਹਾ। ਮੇਰੇ 'ਚ ਵੀ ਘਾਟ ਹੋ ਸਕਦੀ ਹੈ, ਮੈਂ ਵੀ ਸਿੱਖ ਸਕਦਾ ਹਾਂ, ਮੈਂ 100% ਸਹੀ ਨਹੀਂ ਹੈ। ਤੇ ਜੇ ਕੋਈ 80 ਸਾਲ ਦੀ, 100 ਸਾਲ ਦੀ ਉਮਰ ਵਾਲਾ ਹੈ ਤੇ ਜ਼ਰੂਰੀ ਇਹ ਵੀ ਨਹੀਂ ਹੈ ਕਿ ਉਹ ਵੀ 100% ਸਹੀ ਹੋਵੇ, ਉਹ ਵੀ ਸਿੱਖ ਸਕਦਾ ਹੈ। ਜਿੱਦਣ ਦਾੜ੍ਹੀ ਚਿੱਟੇ ਹੁੰਦਿਆਂ ਹੋਇਆਂ ਵੀ ਇਹ ਮੰਨ ਲਿਆ ਮੈਨੂੰ ਕੁਝ ਨਹੀਂ ਪਤਾ, ਮੈਂ ਆਪਣੇ ਤੋਂ ਛੋਟੀ ਉਮਰ ਦੇ ਕੋਲੋਂ ਵੀ ਸਿੱਖਣਾ ਸ਼ੁਰੂ ਕਰਾਂਗਾ, ਇਹ ਨਿਮਰਤਾ ਦਾ ਪਹਿਲਾ ਪੜਾਅ ਹੈ। ਇਹ ਹੈ ਨਿਮਰਤਾ ਦਾ ਪਹਿਲਾ ਪੜਾਅ। ਨਹੀਂ ਤਾਂ ਹਰ ਬੰਦਾ ਕਹਿੰਦਾ, ਹਰ ਬੰਦਾ ਆਪਣੇ ਆਪ ਨੂੰ ਘੱਟ ਥੋੜ੍ਹਾ ਸਮਝਦਾ। ਸਭ ਕੋ ਪੂਰਾ ਆਪੇ ਹੋਵੇ, ਹਰ ਬੰਦਾ ਕਹਿੰਦਾ ਮੈਂ ਪੂਰਾ ਹਾਂ ਜੀ, ਮੇਰੀ ਗੱਲ ਤਾਂ ਗਲਤ ਹੋ ਹੀ ਨਹੀਂ ਸਕਦੀ। ਘੱਟ ਨਾ ਕੋਈ ਆਖੇ, ਘੱਟ ਕੋਈ ਆਪਣੇ ਆਪ ਨੂੰ ਕਹਾਉਂਦਾ ਕਿ ਮੈਂ ਘੱਟ ਹਾਂ, ਮੇਰੇ 'ਚ ਗਲਤੀ ਹੈ। ਗਲਤੀ ਮੰਨਣਾ ਇਹ ਨਹੀਂ ਹੈ ਕਿ ਮੈਂ ਅਪਰਾਧੀ ਬਣ ਗਿਆ, ਗਲਤੀ ਮੰਨਣਾ ਇਹ ਹੈ ਕਿ ਮੈਨੂੰ ਨਹੀਂ ਸੀ ਪਤਾ, ਗਲਤੀ ਨਾਲ ਹੋ ਗਿਆ। ਪਰ ਉਹ ਗਲਤੀ ਜਦੋਂ ਵਾਰ-ਵਾਰ ਬੰਦਾ ਦੁਹਰਾਉਂਦਾ, ਉਹ ਜਿਹੜਾ ਪਾਪ ਬਣਦੀ ਹੈ ਗਲਤੀ, ਇੱਕੇ ਗਲਤੀ ਨੂੰ ਵਾਰ-ਵਾਰ ਦੁਹਰਾਉਣਾ। ਆਓ ਭਾਗਾਂ ਵਾਲਿਓ, ਸਤਿਗੁਰਾਂ ਦੀ ਸ਼ਰਨ ਵਿੱਚ ਬੈਠੇ ਹਾਂ, ਅੱਜ ਸਿੱਖਿਆ ਲੈ ਕੇ ਜਾਈਏ। ਮਾਲਕ ਜੀ ਤੁਹਾਡੇ ਬੱਚੇ ਹਾਂ, ਉਮਰ ਭਾਵੇਂ ਵੱਡੀ ਹੋ ਗਈ ਹੈ, ਭਾਵੇਂ ਉਮਰ ਛੋਟੀ ਹੈ, ਸਤਿਗੁਰੂ ਜੀ ਤੁਹਾਡਾ ਗਿਆਨ ਲੈਣ ਦੇ ਲਈ ਅਸੀਂ ਆਪਣੇ ਤੋਂ ਛੋਟੇ ਅੱਗੇ ਵੀ ਅਰਦਾਸ ਬੇਨਤੀ ਕਰ ਸਕਦੇ ਹਾਂ ਕਿ ਮੈਨੂੰ ਸੱਚ ਦੱਸ ਦੇ ਬਾਣੀ ਦਾ, ਮੈਨੂੰ ਸਮਝਾ ਦੇ। ਇੱਥੇ ਤਾਂ 7-8 ਸਾਲ ਦੀ ਉਮਰ ਦੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ, ਜਿਨ੍ਹਾਂ ਦੇ ਕੋਲ ਚਿੱਟੀਆਂ ਦਾੜ੍ਹੀਆਂ ਵਾਲੇ ਬਜ਼ੁਰਗ ਆ ਕੇ, ਜਿਨ੍ਹਾਂ ਦੀ ਉਮਰ ਮਾਤਾਵਾਂ ਬੀਬੀਆਂ ਭੈਣਾਂ ਆਉਂਦੀਆਂ ਸਨ, ਜਿਨ੍ਹਾਂ ਦੀ ਉਮਰ 80-80 90-90 ਸਾਲ ਸੀ, ਆ ਕੇ ਬੇਨਤੀ ਕਰਦੀਆਂ ਸਨ, ਮਹਾਰਾਜ ਕੁਝ ਗਿਆਨ ਪੱਲੇ ਪਾਓ।
ਕੁਝ ਰੱਬ ਦੀ ਗੱਲ ਦੱਸੋ, ਕੁਝ ਰੱਬ ਦੀ ਵਿਚਾਰ ਸਾਡੇ ਸਾਹਮਣੇ ਰੱਖੋ। ਆਓ ਭਾਗਾਂ ਵਾਲਿਓ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਈਏ। ਸ਼ਬਦ ਦਾਸ ਪੜ੍ਹੇਗਾ, ਸਾਰੀ ਸੰਗਤ ਨੇ ਗੱਜ ਕੇ ਬੋਲਣਾ ਤਾਂ ਕਿ ਸਾਡੀ ਹਾਜ਼ਰੀ ਜਿਹੜੀ ਹੈ ਉਹ ਸਤਿਗੁਰਾਂ ਦੇ ਚਰਨਾਂ 'ਚ ਲੱਗ ਸਕੇ। ਥੋੜ੍ਹਾ ਜਿਹਾ ਧਿਆਨ ਦੇ ਨਾਲ ਪੜ੍ਹਨਾ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਅੰਮ੍ਰਿਤ ਬਾਣੀ ਹਰ ਹਰ ਤੇਰੀ। ਸੁਣ ਸੁਣ ਹੋਵੇ ਪਰਮ ਗਤ ਮੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ। ਜਲਣ ਬੁਝੀ ਸੀਤਲ ਹੋਏ ਮਨੁਆ, ਜਲਣ ਬੁਝੀ ਸੀਤਲ ਹੋਏ ਮਨੁਆ। ਸਤਿਗੁਰ ਕਾ ਦਰਸ਼ਨ ਪਾਏ ਜੀਉ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਆਓ ਭਾਗਾਂ ਵਾਲਿਓ, ਗੁਰੂ ਦੇ